ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਹਾਂਜੀ, ਤਾਂ ਤਹਿ ਦਿਲੋਂ ਧੰਨਵਾਦ ਜੀ ਜਿਹੜੇ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਨੇ, ਜਿਵੇਂ ਕਿ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕੀਤਾ ਹੋਇਆ ਹੈ ਜੀ ਜਿਨ੍ਹਾਂ ਨੇ, ਹਨਾ। ਤੇ ਜਿਹੜੇ ਲਾਈਕ ਸ਼ੇਅਰ ਕਰਦੇ ਨੇ ਜੀ, ਉਹਨਾਂ ਦਾ ਵੀ ਬਹੁਤ ਹੀ ਦਿਲੋਂ ਧੰਨਵਾਦ ਜੀ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਅੱਗੇ ਦੀ ਅੱਗੇ ਆਪਾਂ ਰਿਸ਼ਤਿਆਂ ਨੂੰ ਵਧਾ ਸਕਦੇ ਹਾਂ, ਹਨਾ। ਜਿੰਨਾ ਹਿੱਸਾ ਮੇਰਾ ਹੁੰਦਾ ਹੈ ਜੀ, ਉਦੋਂ ਦੁੱਗਣਾ ਤੁਹਾਡਾ ਹੁੰਦਾ, ਕਿਉਂਕਿ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ ਤੇ ਤੁਹਾਡੀ ਵਜ੍ਹਾ ਨਾਲ ਹੀ ਕਿਸੇ ਨੂੰ ਕਿਸੇ ਦਾ ਜੀਵਨ ਸਾਥੀ ਮਿਲਣ ਦੇ ਵਿੱਚ ਆਸਾਨੀ ਹੁੰਦੀ ਹੈ ਜੀ, ਹਨਾ। ਸੋ ਜਿਹੜੇ ਹੁਣ ਇਹ ਤਿੰਨ ਚਾਰ ਰਿਸ਼ਤੇ ਆਪਣੇ ਸਿਰੇ ਚੜ੍ਹੇ ਸੀ, ਦੋ ਜਾਂ ਤਿੰਨ ਦੀਆਂ ਮੈਰਿਜ ਹੋ ਚੁੱਕੀ ਹੈ, ਹੁਣ ਨੈਕਸਟ ਅੱਗੇ ਆਉਣੇ ਨੇ ਜੀ। ਜਿਹੜੇ ਹੁਣ ਅੱਗੇ ਆਪਣੇ ਰਿਸ਼ਤੇ ਸਿਰੇ ਚੜ੍ਹੇ ਹੋਏ ਨੇ, ਹਨਾ, ਉਹਨਾਂ ਦੀਆਂ ਮੈਰਿਜਾਂ ਹੁਣ ਜਨਵਰੀ ਤੋਂ ਸਟਾਰਟ ਨੇ, ਦਸੰਬਰ ਜਾਂ ਜਨਵਰੀ ਦੇ ਵਿੱਚ ਸਟਾਰਟ ਨੇ, ਹਨਾ। ਉਦੋਂ ਫਿਰ ਬਿਜ਼ੀ ਹੋ ਜਾਣਾ ਜੀ ਆਪਾਂ। ਹੁਣ ਇਸ ਮਹੀਨੇ ਆਪਾਂ ਫਰੀ ਆ, ਹਨਾ। ਤੇ ਜਿਨ੍ਹਾਂ ਜਿਨ੍ਹਾਂ ਦੇ ਡਾਟੇ ਹਜੇ ਤੱਕ ਤੁਸੀਂ ਨਹੀਂ ਪਾਏ ਹੈਗੇਗੇ, ਤਾਂ ਪਲੀਜ਼ ਉਹ WhatsApp 'ਤੇ ਮੈਨੂੰ ਡਾਟੇ ਪਾ ਦਿਆ ਕਰੋ ਜੀ, ਤੇ ਇਹਦੇ 'ਤੇ YouTube 'ਤੇ ਜ਼ਰੂਰ ਦੱਸ ਦਿਆ ਕਰੋ ਕਿ ਤੁਸੀਂ ਡਾਟਾ ਪਾਇਆ ਹੈ ਜੀ, ਹਨਾ। ਕਿਉਂਕਿ ਬਹੁਤ ਇੱਦਾਂ ਦੇ ਆ, ਮੰਨ ਲਓ ਕਿ ਜਿਨ੍ਹਾਂ ਨੇ WhatsApp 'ਤੇ ਮੇਰੇ ਨਾਲ ਐਡ ਨੇ, ਉਹ ਅੱਗੇ ਦੀ ਅੱਗੇ ਨੰਬਰ ਸ਼ੇਅਰ ਕਰ ਦਿੰਦੇ ਆ ਜੀ, ਹਨਾ। ਤੇ ਉਸੇ ਨੰਬਰ ਦੇ ਥਰੂ ਹੀ ਕਹਿ ਦਿੰਦੇ, ਮੈਡਮ ਤੁਸੀਂ ਰਿਸ਼ਤੇ ਕਰਾਉਂਦੇ ਹੋ, ਮੈਡਮ ਤੁਸੀਂ ਦਿਵਿਆ ਅਰੋੜਾ ਗੱਲ ਕਰ ਰਹੇ ਹੋ, ਹਨਾ ਜੀ। ਪਲੀਜ਼ ਤੁਸੀਂ ਆਪਣਾ biodata ਤੇ ਪਿਕ ਸੈਂਡ ਕਰ ਦਿਆ ਕਰੋ। ਜਿਹੜਾ ਡਾਟਾ ਮੈਂ ਸਿਲੈਕਟ ਕਰ ਲਿਆ, ਉਹਨਾਂ ਦੇ ਨਾਲ ਮੈਂ ਖੁਦ ਹੀ ਗੱਲ ਕਰ ਲਿਆ ਕਰੂੰਗੀ ਜੀ। ਇੱਦਾਂ ਨਹੀਂ ਹੈਗਾ ਕਿ ਮੈਂ ਕੋਈ ਰਿਪਲਾਈ ਨਹੀਂ ਕਰਾਂਗੀ, ਹਨਾ। 100 ਚੋਂ 70% ਮੈਂ ਰਿਪਲਾਈ ਕਰਦੀ ਹਾਂ ਜੀ, ਹਨਾ। 30% ਕੋਈ ਰਹਿ ਜਾਂਦੇ ਆ, ਸੋ ਨਹੀਂ ਹੁੰਦਾ, ਹਨਾ, ਰਿਪਲਾਈ। ਤੁਹਾਨੂੰ ਵੀ ਪਤਾ ਕਿ ਜਦੋਂ ਜ਼ਿਆਦਾ ਮੈਸੇਜ ਆਏ ਹੁੰਦੇ ਆ, ਸੋ ਥੋੜ੍ਹਾ ਜਿਹਾ ਹੋ ਹੀ ਜਾਂਦਾ, ਹਨਾ। ਨਹੀਂ ਜ਼ਿਆਦਾ ਹਰ ਇੱਕ ਨੂੰ ਰਿਪਲਾਈ ਦਿੱਤਾ ਜਾਂਦਾ ਜੀ। ਕੁਛ ਇੱਦਾਂ ਦੇ ਵੀ ਆ, ਬਕਵਾਸ ਕਰਨ ਵਾਲੇ ਹੁੰਦੇ ਆ, ਹਨਾ। ਸੋ ਮੇਰੀ ਉਹਨਾਂ ਨੂੰ ਇਹੀ ਬੇਨਤੀ ਹੈ ਕਿ ਜਿਹੜੀ ਬਕਵਾਸ ਤੁਸੀਂ ਮੇਰੇ ਨਾਲ ਕਰਦੇ ਹੋ, ਤੁਹਾਡੇ ਘਰ 'ਚ ਫੈਮਿਲੀ ਹੈਗੀ ਆ ਜੀ, ਉਹਨਾਂ ਨਾਲ ਕਰ ਲਿਆ ਕਰੋ, ਹਨਾ। ਸੋ ਮੇਰਾ ਤਾਂ ਦਿਲ ਇਹ ਕਰਦਾ ਸੀ ਕਿ ਮੈਂ ਉਹਨਾਂ ਦੇ ਨੰਬਰ ਉੱਪਰ ਮੈਂਸ਼ਨ ਕਰਿਆ ਕਰਾਂ ਕਿ ਇਹ ਇਨਸਾਨ ਦੇਖੋ, ਇਹਨਾਂ ਨੂੰ ਇਹ ਨਹੀਂ ਆਉਂਦਾ ਕਿ ਮੈਂ ਇੱਕ ਗਰਲ ਆ, ਇੱਕ ਫੈਮਿਲੀ ਆ, ਇੱਕ ਮਦਰ ਆ, ਇੱਕ ਵਾਈਫ ਆ, ਹਨਾ। ਜੋ ਆਪਣੀ ਬਕਵਾਸ ਕਰਨੀ ਆ, ਉਹ ਕਰਦੇ ਰਹਿੰਦੇ ਆ। ਸੋ ਪਲੀਜ਼ ਹੱਥ ਜੋੜ ਕੇ ਇਹੀ ਬੇਨਤੀ ਹੈ ਜੀ, ਫੈਮਲੀਆਂ ਵਾਲੇ ਹੀ ਕੰਟੈਕਟ ਕਰਿਆ ਕਰੋ। ਫਾਲਤੂ ਦੇ ਜਿਨ੍ਹਾਂ ਨੇ ਬਕਵਾਸ ਕਰਨੀ ਆ ਜਾਂ ਫਾਲਤੂ ਦੇ ਮੈਸੇਜ ਕਰਨੇ ਆ, ਉਹ ਦੂਰ ਰਿਹਾ ਕਰੋ, ਕਿਉਂਕਿ ਮੇਰਾ ਨੰਬਰ ਵੈਸੇ ਤਾਂ ਲੱਗਦਾ ਨਹੀਂ ਹੈਗਾ ਜੀ, ਹਨਾ। ਮੇਰੇ ਆਪਸ਼ਨ ਹੀ ਇੱਦਾਂ ਦਾ ਲੱਗਾ ਹੋਇਆ, ਮੈਂ ਤੁਹਾਨੂੰ ਸਾਫ਼ ਦੱਸ ਦਿੰਦੀ ਹਾਂ। ਕਾਲਿੰਗ ਵੀ ਮੇਰੀ WhatsApp 'ਤੇ ਹੀ ਲੱਗਦੀ ਹੈ, ਮੈਸੇਜ ਵੀ WhatsApp 'ਤੇ ਹੀ ਆਏਗਾ ਜੀ। ਸੋ ਉਹਦਾ ਕੀ ਹੈ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਮੈਂ ਇੱਕ ਵਾਰੀ ਤੁਹਾਡਾ ਮੈਸੇਜ ਸੀਨ ਕਰਾਂਗੀ, ਦੂਸਰੀ ਵਾਰੀ ਮੈਂ ਬਲੌਕ ਕਰ ਦੇਵਾਂਗੀ ਜਿਹੜੇ ਬਦਤਮੀਜ਼ੀ ਕਰਦੇ ਆ। ਬਟ ਇਹ ਹੈ ਕਿ ਇਮੇਜ ਕੀ ਹੈ, ਇਮੇਜ ਤੁਹਾਡੀ ਖਰਾਬ ਹੁੰਦੀ ਹੈ ਕਿ ਤੁਸੀਂ ਕਿੱਦਾਂ ਦੇ ਇਨਸਾਨ ਹੋ, ਕਿੰਨੇ ਘਟੀਆ ਇਨਸਾਨ ਹੁੰਦੇ ਹੋ, ਹਨਾ, ਜਿਹੜੇ ਕਿਸੇ ਨੂੰ ਇਸ ਤਰ੍ਹਾਂ ਤੁਸੀਂ ਮੈਸੇਜ ਇੱਦਾਂ ਦੇ ਕਰਦੇ ਹੋ। ਸੋ ਪਲੀਜ਼ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਤੁਸੀਂ ਜਿਹੜੀ ਬਕਵਾਸ ਕਿਸੇ ਨੂੰ ਕਰਨੀ ਹੁੰਦੀ ਹੈ ਫੋਨਾਂ 'ਤੇ ਜਾਂ ਮੈਸੇਜ ਕਰਕੇ ਕਰਨੀ ਹੁੰਦੀ, ਉਹ ਤੁਸੀਂ ਆਪਣੇ ਘਰੇ ਕਰ ਲਿਆ ਕਰੋ ਜੀ। ਲੇਡੀਜ਼ ਤੁਹਾਡੇ ਘਰ ਵੀ ਹੈਗੀਆਂ ਨੇ। ਸੋ ਜਿਹੜੇ ਬਹੁਤ ਵਧੀਆ ਰਿਸਪੈਕਟਫੁਲੀ ਗੱਲ ਕਰਨੇ ਦੇ, ਉਹਨਾਂ ਦਾ ਆਪਾਂ ਵੀ ਦਿਲੋਂ ਧੰਨਵਾਦ ਕਰਦੇ ਹਾਂ। ਵੀਰ ਜੀ, ਭੈਣ ਜੀ ਜਾਂ ਕੋਈ ਵੀ ਮੇਰੇ, ਹਨਾ, ਬਜ਼ੁਰਗਾਂ ਦੀ ਥਾਂ 'ਤੇ ਨੇ, ਬਹੁਤ ਵਧੀਆ ਇੱਜ਼ਤ ਨਾਲ ਗੱਲ ਕਰਦੇ ਨੇ ਜੀ, ਬਹੁਤ ਹੀ ਵਧੀਆ। ਸਭ ਤੋਂ ਵੱਡੀ ਇਹ ਗੱਲ ਹੁੰਦੀ ਹੈ ਕਿ ਆਪਾਂ ਨੂੰ ਤੁਹਾਡੀ ਪਹਿਲੀ ਭਾਸ਼ਾ 'ਚ ਹੀ ਪਤਾ ਚੱਲ ਜਾਂਦਾ ਕਿ ਤੁਸੀਂ ਕਿੱਦਾਂ ਦੇ ਇਨਸਾਨ ਹੋ। ਕਈਆਂ ਦੀ ਭਾਸ਼ਾ ਇੱਦਾਂ ਦੀ ਹੁੰਦੀ ਆ, ਹਾਂ ਬੋਲ ਤੂੰ, ਮੈਂ ਰਿਪਲਾਈ ਨਹੀਂ ਕਰਦੀ। ਸੋ ਜਦੋਂ ਕੋਈ ਇੱਦਾਂ ਦੀ ਭਾਸ਼ਾ ਯੂਜ਼ ਕਰਦਾ ਨਾ, ਤਾਂ ਮੇਰਾ ਰਿਪਲਾਈ ਕਰਨ ਨੂੰ ਮਨ ਹੀ ਨਹੀਂ ਕਰਦਾ। ਅਤੇ ਜੋ ਰਿਸਪੈਕਟਿਫੁਲੀ ਕਹਿੰਦੇ ਨੇ ਕਿ ਹਾਂਜੀ ਹਾਂਜੀ, ਜੋ ਹਾਂਜੀ ਤੋਂ ਸ਼ੁਰੂਆਤ ਕਰਦੇ ਨੇ, ਉਹਨਾਂ ਨੂੰ ਰਿਪਲਾਈ ਵੀ ਹਾਂਜੀ ਦਾ ਹੀ ਮਿਲੇਗਾ ਜੀ। ਅਤੇ ਜਿਨ੍ਹਾਂ ਨੇ ਸ਼ੁਰੂਆਤ ਹੀ ਗਲਤ ਕਰਨੀ ਹੁੰਦੀ ਹੈ, ਤਾਂ ਉਹਨਾਂ ਨੂੰ ਤੁਹਾਨੂੰ ਵੀ ਪਤਾ ਹੈ ਕਿ ਆਪਾਂ ਜਾਂ ਤਾਂ ਬਲੋਕ ਕਰ ਦਿੰਦੇ ਹਾਂ, ਰਿਮੂਵ ਕਰ ਦਈਦਾ ਹੈ ਜੀ। ਬਾਕੀ WhatsApp 'ਤੇ ਤੁਹਾਨੂੰ ਵੀ ਪਤਾ ਹੈ ਕਿ WhatsApp 'ਤੇ ਤਾਂ ਜ਼ਿਆਦਾਤਰ ਉਹੀ ਰੱਖੀਦੇ ਆ ਜਿਨ੍ਹਾਂ ਦੇ ਪਿੰਨ ਨੰਬਰ ਹੁੰਦੇ ਆ, ਹੈ ਨਾ, ਰਜਿਸਟਰਡ ਕਰਵਾਇਆ ਹੁੰਦਾ ਹੈ ਜੀ। ਬਾਕੀ ਸਾਰੇ ਹੀ ਰਿਮੂਵ ਕਰ ਦਈਦੇ ਆ। ਬਾਕੀ ਜਿਨ੍ਹਾਂ ਨੇ ਕੋਈ ਗੱਲ ਕਰਨੀ ਆ, ਉਹ ਕਮੈਂਟ 'ਚ ਮੈਸੇਜ ਕਰ ਸਕਦੇ ਆ। ਤਾਂ ਬੋਲ ਦਿੰਦੇ ਆ ਜੀ ਹੁਣ ਆਪਾਂ ਅੱਜ ਦੇ ਡਾਟੇ, ਵੀਡੀਓ ਨੂੰ ਲਾਸਟ ਤੱਕ ਦੇਖ ਲਿਓ। ਤੇ ਅੱਜ ਦੇ ਡਾਟੇ ਹੈਗੇ ਆ ਜੀ, ਫਸਟ ਡਾਟਾ ਹੈਗਾ ਜੀ ਖੱਤਰੀਆਂ ਦੀ ਕੁੜੀ ਹੈ। ਖੱਤਰੀਆਂ ਦੀ ਕੁੜੀ ਹੈ ਜੀ, 2001 ਦਾ ਡੇਟ ਆਫ ਬਰਥ ਹੈ, ਹਾਈਟ ਹੈਗੀ ਹੈ ਜੀ 5'5" ਤੇ ਕੁੜੀ ਨੇ BA ਕੀਤੀ ਹੋਈ ਹੈ ਜੀ, ਨਾਲ ਸਟਿਚਿੰਗ ਦਾ ਪੂਰਾ ਫੁੱਲ ਕੋਰਸ ਕੀਤਾ ਹੋਇਆ, ਜਿੱਦਾਂ ਕਿ ਕੁੜਤੇ ਪਜਾਮੇ ਵਗੈਰਾ, ਸਿੰਪਲ ਸੂਟ ਤੋਂ ਲੈ ਕੇ ਡਿਜ਼ਾਈਨਿੰਗ ਸੂਟ ਤੱਕ ਸਾਰੇ ਉਹ ਬਣਾ ਲੈਂਦੀ ਹੈ। ਨਾਲ ਸਲੂਨ ਦਾ ਕੋਰਸ ਕੀਤਾ ਹੋਇਆ ਹੈ ਜੀ ਤੇ ਬਹੁਤ ਹੀ ਵਧੀਆ ਪਰਿਵਾਰ ਤੋਂ ਆ। ਤੇ ਉਹਨਾਂ ਨੂੰ ਚਾਹੀਦਾ ਹੈ ਜੀ PR ਮੁੰਡਾ ਹੋਵੇ, ਕੈਨੇਡਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ, ਹੈ ਨਾ। ਮੋਗੇ ਦੇ ਨੀਅਰ ਹੋ ਜਾਵੇ ਤਾਂ ਬਾਹਲੀ ਵਧੀਆ ਗੱਲ ਹੈ ਜੀ, ਕਿਉਂਕਿ ਉਹਨਾਂ ਦਾ ਏਰੀਆ ਫਿਰੋਜ਼ਪੁਰ ਵਾਲੀ ਸਾਈਡ ਤੋਂ ਆ। ਉਹ ਇੰਨੀ ਕੁ ਵਾਟ 'ਤੇ ਕਰ ਦੇਣਗੇ, ਜਿੱਦਾਂ ਕਿ ਹੈ ਨਾ ਮੋਗੇ ਦੇ ਨੀਅਰ ਹੋ ਜਾਵੇ ਜਾਂ ਇੱਧਰ ਤਲਵੰਡੀ ਹੋ ਜਾਵੇ, ਜਗਰਾਉਂ ਹੋ ਜਾਵੇ, ਇੱਥੋਂ ਕੁ ਤੱਕ ਵੀ ਹੋ ਜਾਵੇ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਦੇਖੋ ਹੈ ਨਾ, ਦੋਨਾਂ ਪਰਿਵਾਰਾਂ ਨੂੰ ਹੀ ਦਿੱਕਤ ਆਉਂਦੀ ਹੈ ਜੇ ਜ਼ਿਆਦਾ ਦੂਰ ਹੋਵੇ ਤਾਂ, ਹੈ ਨਾ। ਵੈਸੇ ਤਾਂ ਚਲੋ ਜੇ PR ਹੋਵੇ ਤਾਂ ਇਹ ਹੁੰਦਾ ਕਿ ਚਲੋ ਦੂਰ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ ਗੀ, ਅਤੇ ਫਿਰ ਵੀ ਜੀ ਹੈ ਨਾ ਹੁੰਦਾ ਹੈ ਕਿ ਚਲੋ ਜਾਣਾ ਆਉਣਾ, ਹੈ ਨਾ, ਅਤੇ ਇਹ ਹੁੰਦਾ ਕਿ ਉਸ ਤੋਂ ਬਾਅਦ ਮੁੰਡੇ ਵਾਲਿਆਂ ਨੂੰ ਵੀ ਪ੍ਰੋਬਲਮ ਹੋ ਜਾਂਦੀ ਹੈ ਕਿ ਇੰਨੀ ਦੂਰ ਕਿੱਦਾਂ ਹੈ ਨਾ ਅਸੀਂ ਜਾਣ ਆਉਣ ਕਰਾਂਗੇ। ਸੋ ਨੈਕਸਟ ਡਾਟਾ ਹੈਗਾ ਹੈ ਜੀ, ਇਹਨਾਂ ਨੂੰ ਚਾਹੀਦਾ ਮੁੰਡਾ PR। Next data ਮੈਂ ਬੋਲ ਦਿੰਦੀ ਹਾਂ ਜੀ। ਨੈਕਸਟ ਡਾਟਾ ਹੈਗਾ ਜੀ, ਮਜ਼੍ਹਬੀ ਸਿੱਖ ਪਰਿਵਾਰ ਦੀ ਕੁੜੀ ਹੈ। ਉਹਨਾਂ ਨੂੰ ਕਾਸਟ ਦਾ ਨਹੀਂ ਹੈਗੀ ਜੀ ਕੋਈ ਪ੍ਰੋਬਲਮ, ਜਿੱਦਾਂ ਕਿ ਬਸ ਮੁੰਡਾ ਜੋਬ ਵਾਲਾ ਹੋਵੇ, ਜ਼ਰੂਰੀ ਨਹੀਂ ਕਿ ਸਰਕਾਰੀ ਜੋਬ ਹੋਵੇ, ਮੁੰਡਾ ਵਧੀਆ ਹੋਵੇ ਜੀ, ਹੈ ਨਾ, ਨਸ਼ੇ ਪੱਤੇ ਤੋਂ ਰਹਿਤ ਹੋਵੇ, ਚਾਹੇ ਸਰਦਾਰ ਹੋਵੇ ਚਾਹੇ ਮੋਨਾ ਹੋਵੇ ਜੀ, ਉਹ ਜੱਟ ਸਿੱਖ ਪਰਿਵਾਰ ਦੇ ਵੀ ਕਰ ਦੇਣਗੇ, ਚਾਹੇ 1 ਜਾਂ 2 ਕਿੱਲੇ ਪੈਲੀ ਹੋਵੇ, ਤੇ ਮੁੰਡਾ ਵਧੀਆ ਹੋਵੇ ਜੀ, ਸਮਾਰਟ ਜਿਹਾ ਹੋਵੇ ਮੁੰਡਾ, ਰੰਗ ਵੀ ਸਾਂਵਲਾ ਹੋਵੇ ਚੱਲ ਜੂ, ਕਿਉਂਕਿ ਕੁੜੀ ਦਾ ਰੰਗ ਸਾਂਵਲਾ ਹੈ। ਤੇ ਕੁੜੀ ਨੇ BCA ਕੀਤੀ ਹੋਈ ਹੈ ਜੀ, ਹਾਈਟ 5'5" ਹੈ ਕੁੜੀ ਦੀ, 5'4 ਜਾਂ 5'4, 5'4 ਜਾਂ 5'5" ਹੈਗੀ ਹੈ ਜੀ ਹਾਈਟ, BCA ਕੀਤੀ ਹੋਈ ਹੈ ਜੀ। ਤੇ ਫੈਮਿਲੀ 'ਚ ਤਿੰਨ ਮੈਂਬਰ ਹੀ ਹੈ ਜੀ, ਹੈ ਨਾ। ਤੇ ਉਹਨਾਂ ਨੂੰ ਬਸ ਇਹੀ ਹੈ ਕਿ ਕਾਸਟ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਗੀ, ਤੇ ਪਲੀਜ਼ ਵਧੀਆ ਮੁੰਡਾ ਹੋਵੇ, ਜ਼ਰੂਰ ਕੰਟੈਕਟ ਕਰਿਓ ਜੀ। ਸੋ ਨੈਕਸਟ ਡਾਟਾ ਬੋਲ ਦਿੰਦੀ ਹਾਂ ਜੀ, ਦੋ ਕੁੜੀਆਂ ਦੇ ਆਪਾਂ ਬੋਲਦੇ ਆ। ਤੀਸਰਾ ਡਾਟਾ ਜਿਹੜਾ ਹੈਗਾ ਜੀ, ਉਹ ਵੀ ਮਜ਼੍ਹਬੀ ਸਿੱਖ ਪਰਿਵਾਰ ਦੀ ਕੁੜੀ ਹੈ ਜੀ, ਜਿਹਨੇ BSc nursing ਕੀਤੀ ਹੋਈ, ਉਹਦਾ ਵੀ ਰੰਗ ਸਾਂਵਲਾ ਹੈ ਜੀ ਕੁੜੀ ਦਾ, ਕਿਉਂਕਿ ਜ਼ਿਆਦਾਤਰ ਇਹ ਹੁੰਦਾ ਹੈ, ਹੈ ਨਾ, ਪਹਿਲਾਂ ਦੱਸਿਆ ਚੰਗਾ ਹੁੰਦਾ, ਅਗਲੇ ਕਹਿ ਦਿੰਦੇ ਕਿ ਸਾਨੂੰ ਰੰਗ ਫੇਅਰ ਚਾਹੀਦਾ ਸੀਗਾ, ਤੇ ਕੁੜੀ ਦਾ ਰੰਗ ਪੱਕਾ ਹੈ ਜੀ, ਹੈ ਨਾ। BSc nursing ਕੀਤੀ ਹੋਈ ਆ, 1998 ਦਾ ਬਰਥ ਹੈ ਜੀ ਕੁੜੀ ਦਾ, ਹਾਈਟ 5'5" ਹੈਗੀ ਹੈ, 5'5" ਤੋਂ ਪਲੱਸ ਹੀ ਹੋਏਗੀ, ਘੱਟ ਨਹੀਂ ਹੈਗੀ ਗੀ। ਤੇ ਕੁੜੀ ਪ੍ਰੋਫੈਸਰ ਲੱਗੀ ਹੋਈ ਹੈ ਜੀ ਪ੍ਰਾਈਵੇਟ, ਉਹਨਾਂ ਨੂੰ ਜਾਂ ਤਾਂ ਸਰਕਾਰੀ ਜੋਬ ਵਾਲੇ ਨੂੰ ਹੀ ਪਹਿਲ ਹੈ ਜੀ, ਹੈ ਨਾ। ਜਿਨ੍ਹਾਂ ਨੂੰ ਇੱਦਾਂ ਹੈ ਕਿ ਚਲੋ ਡਾਕਟਰੀ ਲਾਈਨ 'ਚ ਪਾਉਣਾ ਕੁੜੀ ਨੂੰ ਜਾਂ ਹੈ ਨਾ ਨਰਸਿੰਗ ਲਾਈਨ 'ਚ ਹੈਗੀ ਹੋਈ ਆ ਕੁੜੀ, ਅਤੇ ਉਹਨਾਂ ਨੂੰ ਇਹ ਆ ਕਿ ਜ਼ਿਆਦਾ ਪਹਿਲ ਤਾਂ ਉਹਨਾਂ ਦੀ ਗੌਰਮੈਂਟ ਜੋਬ ਵਾਲੇ ਨੂੰ ਹੀ ਹੈ, ਹੈ ਨਾ। ਜੇ ਇੱਦਾਂ ਦਾ ਹੋਵੇ ਦੱਸ ਦਿਓ। ਜੇ ਬਾਹਰਲਾ ਕੋਈ ਪ੍ਰੋਸੈਸ ਹੋਵੇ, ਜਿੱਦਾਂ ਕਿ ਕੋਈ PR ਮੁੰਡਾ ਹੋਵੇ, ਤਾਂ ਉਹ ਉਹਨਾਂ ਨੂੰ ਵੀ ਕਰ ਦੇਣਗੇ ਜੀ। ਅਤੇ ਇਹਨਾਂ ਤਿੰਨਾਂ ਕੁੜੀਆਂ ਦੇ ਡਾਟੇ ਹੈਗੇ ਆ ਜੀ, ਹੈ ਨਾ। ਇੱਕ ਹੈਗਾ ਜੀ ਜੱਟ ਸਿੱਖ ਪਰਿਵਾਰ ਦੀ ਕੁੜੀ ਦਾ ਡਾਟਾ, 1994 ਦਾ ਬਰਥ ਹੈ ਜੀ। ਉਹਨਾਂ ਨੂੰ ਮੁੰਡਾ ਸਰਦਾਰ ਨਹੀਂ ਚਾਹੀਦਾ, ਮੋਨਾ ਹੀ ਹੋਵੇ ਮੁੰਡਾ, PR ਹੋਵੇ, ਚਾਹੇ ਇਟਲੀ ਦਾ PR ਹੀ ਹੋਵੇ ਜੀ, ਹੈ ਨਾ। ਕਰਨਾ ਉਹਨਾਂ ਨੇ ਜੱਟ ਸਿੱਖ ਫੈਮਿਲੀ 'ਚ। 1994 ਦਾ ਡੇਟ ਆਫ ਬਰਥ ਹੈ ਜੀ ਕੁੜੀ ਦਾ। ਕੁੜੀ ਦੀ ਕੁਆਲੀਫਿਕੇਸ਼ਨ ਹੈਗੀ ਹੈ ਜੀ BCom, height ਹੈਗੀ ਹੈ ਜੀ 5 5 4 ਹੈ ਜੀ ਹਾਈਟ, ਰੰਗ ਫੇਅਰ ਹੈ ਜੀ ਕੁੜੀ ਦਾ, ਹੈ ਨਾ, ਸਮਾਰਟ ਹੈ, ਗੁੱਡ ਲੁਕਿੰਗ ਹੈ। ਅਤੇ ਇਹਨਾਂ ਨੂੰ ਵੀ ਵਧੀਆ ਪਰਿਵਾਰ ਚਾਹੀਦਾ ਹੈ ਅਤੇ ਪਲੀਜ਼ ਜ਼ਰੂਰ ਕੰਟੈਕਟ ਕਰੋ ਜੀ। ਇਹਨਾਂ ਚਾਰਾਂ ਕੁੜੀਆਂ ਦੇ ਡਾਟੇ ਆਪਾਂ ਤੁਹਾਨੂੰ ਬੋਲਤੇ ਆ। ਅਤੇ ਜਲਦੀ ਤੋਂ ਜਲਦੀ ਜਿਨ੍ਹਾਂ ਨੇ ਐਡ ਲਗਵਾਉਣੀ ਹੁੰਦੀ ਹੈ ਜੀ, ਹੈ ਨਾ, ਐਡ ਦਾ ਪ੍ਰੋਸੈਸ ਆਪਾਂ WhatsApp 'ਤੇ ਤੁਹਾਨੂੰ ਦੱਸ ਦਿਆ ਕਰਾਂਗੇ, ਕਿਉਂਕਿ ਨੀਚੇ ਆਪਾਂ ਤੁਹਾਨੂੰ ਨੰਬਰ ਮੈਂਸ਼ਨ ਕਰਾਂਗੇ ਜੀ, ਹੈ ਨਾ। ਜਿੱਥੇ ਹੈਡਿੰਗ ਆਪਾਂ ਲਿਖੀ ਦੀ ਹੈ, ਹੈ ਨਾ, ਰਿਸ਼ਤੇ ਬਾਰੇ ਜੋ ਵੀ ਆਪਾਂ ਕੁਛ ਮੈਂਸ਼ਨ ਕਰੀਦਾ, ਉੱਥੇ ਤੁਹਾਨੂੰ ਨੰਬਰ ਆਪਾਂ ਮੈਂਸ਼ਨ ਕਰ ਦੇਵਾਂਗੇ ਜੀ। ਉਸ ਨੰਬਰ ਦੇ ਅਕੋਰਡਿੰਗ ਤੁਸੀਂ ਮੈਨੂੰ ਆਪਣਾ biodata ਸੈਂਡ ਕਰ ਸਕਦੇ ਹੋ, ਜਿਨ੍ਹਾਂ ਨੇ ਕੁੜੀ ਬਾਰੇ ਗੱਲ ਕਰਨੀ ਆ ਜਾਂ ਜਿਨ੍ਹਾਂ ਨੇ ਮੁੰਡੇ ਬਾਰੇ ਗੱਲ ਕਰਨੀ ਜਾਂ ਜਿਨ੍ਹਾਂ ਨੇ ਆਪਣੀ ਸਿਸਟਰ ਜਾਂ ਫੈਮਿਲੀ ਦੇ ਵਿੱਚੋਂ ਜਿਵੇਂ ਕਿ ਹੈ ਨਾ ਰਿਲੇਟਿਵ ਹੁੰਦੇ ਆ, ਜਿਨ੍ਹਾਂ ਬਾਰੇ ਵੀ ਗੱਲ ਕਰਨੀ ਹੋਵੇ। ਅਤੇ ਬਾਕੀ ਜੀ ਇੱਕ ਗੱਲ ਹੋਰ, ਮੈਂ ਜੁਆਇਨ ਰਿਸ਼ਤੇ ਨਹੀਂ ਕਰਵਾਉਂਦੀ ਕਿਉਂਕਿ ਡੀਲਰ ਮੇਰੇ ਤੋਂ ਦੂਰ ਰਿਹਾ ਕਰਨ ਜੀ। ਬਹੁਤ ਡੀਲਰ ਆ ਜਿਹੜੇ ਕੰਟੈਕਟ ਕਰਦੇ ਆ ਕਿ ਮੈਡਮ ਸਾਡੇ ਕੋਲ ਇੰਨੇ ਮੁੰਡੇ ਹੈਗੇ ਆ ਜੀ, ਇਹਨਾਂ ਦੇ ਰਿਸ਼ਤੇ ਕਰਵਾਉਣੇ ਆ, ਇੰਨੇ ਮੁੰਡੇ ਆ ਜੀ, ਆਹ ਕੁੜੀਆਂ ਹੈਗੀਆਂ ਜਾਂ ਕੁਛ ਵੀ ਆ ਜੀ, ਹੈ ਨਾ। ਤੁਸੀਂ ਪਲੀਜ਼ ਮੇਰੀ ਇਹੀ ਰਿਕੁਐਸਟ ਹੈ, ਜਿਨ੍ਹਾਂ ਕੋਲੇ ਵੀ ਮੁੰਡੇ ਕੁੜੀਆਂ ਹੁੰਦੇ ਆ, ਤੁਸੀਂ ਆਪਣੇ ਰਿਸ਼ਤੇ ਸਿੱਧੇ ਕਰਵਾਇਆ ਕਰੋ ਜੀ। ਮੇਰੇ ਕੋਲੇ ਜਿਹੜੇ ਵੀ ਰਿਸ਼ਤੇ ਹੁੰਦੇ, ਮੈਂ ਸਿੱਧੇ ਹੀ ਕਰਵਾਉਂਦੀ ਹਾਂ ਜੀ, ਕਿਉਂਕਿ ਮੈਂ ਆਪਣੀ ਜ਼ਿੰਮੇਵਾਰੀ 'ਤੇ ਰਿਸ਼ਤੇ ਕਰਵਾਉਂਦੀ ਹਾਂ, ਕਿਸੇ ਦੀ ਜ਼ਿੰਮੇਵਾਰੀ 'ਤੇ ਨਹੀਂ ਜੀ, ਹੈ ਨਾ। ਕਿਉਂਕਿ ਦੇਖੋ ਅੱਜ ਕੱਲ੍ਹ ਬਹੁਤ ਓਹਲਾ ਚੱਲ ਰਿਹਾ ਅਤੇ ਆਪਾਂ ਜਿਹੜੇ ਵੀ ਰਿਸ਼ਤੇ ਕਰਵਾਈ ਦੇ ਉਹਦੇ ਵਿੱਚ ਪਾਣੀ ਵਾਂਗੂ ਸਪਸ਼ਟ ਹੁੰਦਾ ਹੈ ਜੀ ਸਭ ਕੁਛ, ਹੈ ਨਾ। ਜੋ ਵੀ ਹੋਏਗਾ 100% ਓਰੀਜਨਲ ਅਤੇ ਸਾਹਮਣੇ ਆਹਮੋ ਸਾਹਮਣੇ ਹੋਏਗਾ ਜੀ। ਨਾ ਤਾਂ ਆਪਾਂ ਕਿਸੇ ਮੁੰਡੇ ਵਾਲੇ ਦੀ ਅੱਜ ਤੱਕ ਗੱਲ ਸੁਣੀ ਹੈ ਕਿ ਆਹ ਝੂਠ ਬੋਲ ਕੇ ਸਾਡਾ ਰਿਸ਼ਤਾ ਕਰਾ ਦਿਓ, ਅਤੇ ਨਾ ਹੀ ਕੁੜੀ ਵਾਲਿਆਂ ਦੀ ਗੱਲ ਸੁਣੀ ਹੈ ਕਿ ਝੂਠ ਬੋਲ ਕੇ ਕਰਾ ਦਿਓ। ਜਿਨ੍ਹਾਂ ਨੇ ਝੂਠ ਬੁਲਾਉਣਾ ਵਾ ਜਾਂ ਬੋਲਣਾ ਹੈ, ਉਹ ਵੀ ਆਪਣੇ ਤੋਂ ਦੂਰ ਰਹਿਣ ਜੀ, ਕਿਉਂਕਿ ਜੋ ਸੱਚ ਹੁੰਦਾ ਹੈ, ਇੱਕ ਵਾਰੀ ਸੱਚ ਬੋਲਿਆ ਸਾਰੀ ਜ਼ਿੰਦਗੀ ਦਾ ਆਪਾਂ ਨੂੰ ਕੋਈ ਵੀ ਮਿਹਣਾ ਨਹੀਂ ਹੈਗਾ, ਅਤੇ ਜੇ ਇੱਕ ਵਾਰੀ ਝੂਠ ਬੋਲਦਾ ਤਾਂ ਸਾਰੀ ਜ਼ਿੰਦਗੀ ਇੱਕ ਝੂਠ ਦੇ ਪਿੱਛੇ 100 ਝੂਠ ਬੋਲਣੇ ਪੈਣੇ ਆ ਜੀ। ਕਿਉਂਕਿ ਇਹ ਹੁੰਦਾ ਹੈ ਨਾ, ਦੇਖੋ ਅਸੀਂ ਰਿਸ਼ਤਾ ਕਰਵਾ ਕੇ ਸਾਈਡ 'ਤੇ ਚਾਹੇ ਹੋ ਹੀ ਜਾਂਦੇ ਹਾਂ, ਬਟ ਇਹ ਆ ਕਿ ਕਈ ਇੱਦਾਂ ਦੇ ਵੀ ਬਹੁਤ ਪਰਿਵਾਰ ਆ ਮੇਰੇ ਨਾਲ ਜਿਹੜੇ ਹੁਣ ਤੱਕ ਫੈਮਲੀਆਂ ਵਾਂਗੂ ਵਰਤਦੇ ਆ ਆਪਣੇ ਨਾਲ, ਜਿਨ੍ਹਾਂ ਦੇ ਰਿਸ਼ਤੇ ਕਰਵਾਏ ਆ। ਅਤੇ ਫਿਰ ਜੇ ਕਿਸੇ ਵੀ ਗੱਲ ਦਾ ਪਰਦਾ ਰਹਿ ਜਾਵੇ, ਉਸ ਤੋਂ ਬਾਅਦ ਕਿਸੇ ਦੇ ਆਪਾਂ ਸਾਹਮਣੇ ਜਦੋਂ ਜਾਂਦੇ, ਅਗਲੇ ਕਹਿੰਦੇ ਕਿ ਤੁਸੀਂ ਇਹ ਕਿਹਾ ਸੀ ਅਤੇ ਇਹ ਤਾਂ ਇਹ ਕਹਿ ਰਿਹਾ, ਹੈ ਨਾ, ਇਹਨਾਂ ਦੇ ਇਹ ਗੱਲ ਐਂ ਨਿਕਲੀ, ਇੱਦਾਂ ਇਹ ਨਿਕਲੀ, ਹੈ ਨਾ, ਫਿਰ ਬਹੁਤ ਪ੍ਰੋਬਲਮ ਆ ਜਾਂਦੀਆਂ ਜੀ। ਇਸ ਕਰਕੇ ਜੋ ਵੀ ਹੁੰਦਾ ਹੈ ਜੀ, ਆਪਾਂ ਸੱਚ ਬੋਲ ਕੇ ਹੀ ਰਿਸ਼ਤੇ ਕਰਵਾਈਦੇ ਆ, ਕਿਉਂਕਿ ਸੱਚ ਤੇ ਕੋਈ ਵੀ ਪਾਬੰਦੀ ਨਹੀਂ ਹੁੰਦੀ, ਹੈ ਨਾ। ਜੋ ਹੁੰਦਾ ਸਪਸ਼ਟ ਹੁੰਦਾ ਹੈ ਜੀ। ਆਪਾਂ ਮੁੰਡੇ ਵਾਲਿਆਂ ਨੂੰ ਤੇ ਕੁੜੀ ਵਾਲਿਆਂ ਨੂੰ ਆਹਮੋ ਸਾਹਮਣੇ ਬਿਠਾ ਕੇ ਉਹਨਾਂ ਦੀ ਜੋ ਵੀ ਉਹਨਾਂ ਦਾ, ਹੈ ਨਾ, ਗੱਲਬਾਤ ਹੁੰਦੀ ਹੈ, ਸਾਹਮਣੇ ਕਰਵਾ ਦਈਦੀ ਹੈ ਜੀ। ਸੋ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ ਵੀਡੀਓ ਨੂੰ, ਹੈ ਨਾ। ਤੁਹਾਡੇ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਹੈ। ਤੇ ਇੱਕ ਤਾਂ ਜੀ ਇਹ ਆ ਕਿ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਵੀਡੀਓ ਨੂੰ ਲਾਸਟ ਤੱਕ ਦੇਖਿਆ ਕਰੋ ਜੀ ਤੇ ਬੈਲ ਦਾ ਬਟਨ ਜ਼ਰੂਰ ਜ਼ਰੂਰ ਦਬਾਇਓ, ਤਾਂ ਕਿ ਮੇਰੀਆਂ ਜਿਹੜੀਆਂ ਆਉਣ ਵਾਲੀਆਂ ਵੀਡੀਓ ਹੁੰਦੀਆਂ, ਜਿਸ ਤਰ੍ਹਾਂ ਦੇ ਤੁਹਾਨੂੰ ਰਿਸ਼ਤੇ ਚਾਹੀਦੇ ਆ, ਆਉਣ ਵਾਲੇ ਮੇਰੇ ਜਿਹੜੇ ਡਾਟੇ ਹੁੰਦੇ ਆ, ਆਉਣ ਵਾਲੇ ਕੁੜੀਆਂ ਦੇ ਆਪਾਂ ਜਿਹੜੇ ਡਾਟੇ ਪਾਉਣੇ ਹੁੰਦੇ ਆ, ਤੁਹਾਡੇ ਤੱਕ ਪਹੁੰਚ ਸਕਣ ਜੀ, ਹੈ ਨਾ। ਤੇ ਬਾਕੀ ਜੀ ਨੀਚੇ ਆਪਣਾ ਨੰਬਰ ਅੱਜ ਮੈਂ ਮੈਂਸ਼ਨ ਕਰਾਂਗੀ, ਜਿਨ੍ਹਾਂ ਨੇ ਵੀ biodata ਆਪਾਂ ਨੂੰ ਸੈਂਡ ਕਰਨੀ ਆ, ਉਸ ਨੰਬਰ ਤੇ ਕਰ ਸਕਦੇ ਆ ਜੀ। ਤੇ ਗਲਤ ਕਮੈਂਟ ਵਾਲੇ ਤੇ ਡੀਲਰ ਆਪਣੇ ਤੋਂ ਜ਼ਰੂਰ ਦੂਰ ਰਹਿਣ ਜੀ, ਹੈ ਨਾ। ਜਿਨ੍ਹਾਂ ਨੇ ਸਹੀ ਗੱਲ ਕਰਨੀ ਹੁੰਦੀ ਆ, ਉਹੀ ਕੰਟੈਕਟ ਕਰਿਓ। ਧੰਨਵਾਦ ਜੀ।